ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆਂ ਇਹ ਸਾਡੇ ਮਤਕਮਾ ਨੰਬਰ 37 145 25 ਜਿਹੜਾ ਸੀ ਨਾ ਦਰਖਾਸਤ ਹੋਇਆ ਸੀ ਜਿਹੜਾ ਖਾਣ ਦੇ ਮਾਮਲੇ ਵਿੱਚ ਸੀ ਉਹ ਸੈਕਸ਼ਨ ਜਿਹੜਾ 105 ਸਬਸੈਕਸ਼ਨ 6 ਜਿਹੜਾ ਬੀ ਐਨ ਐਸ ਦੇ ਅੰਦਰ ਇਹਦੇ ਵਿੱਚ ਬੇਸਿਕਲੀ ਕੀ ਸੀ ਕਿ ਯੂ ਐਸ اے ਬORN ਬੱਚਾ ਸੀਗਾ ਜਿਹਦੀ ਕੇਅਰ ਟੇਕਰ ਸੀ ਸਮندرਪੁਰ ਸੋ ਨਾਤੇ ਉਹਦੇ ਪੇਰੈਂਟਸ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀ ਕਿ ਬੱਚੇ ਦੇ ਕੇਅਰ ਟੇਕਰ ਦੇ ਲਈ ਜਦੋਂ ਬੱਚੇ ਦੀ ਉਮਰ 1.5 ਸਾਲ ਦੇ ਕਰੀਬ ਸੀ ਉਦੋਂ ਤੋਂ ਹੀ ਉਹ ਇਹਦਾ ਕੰਮ ਕੁਝਿੰਗਾ ਪੀਛੇ ਸੀ ਸੋ ਤੇ ਜਦੋਂ 14 14 ਪੰਜ 25 ਨੂੰ ਸਾਨੂੰ ਉਹਦੇ ਜਿਹੜੇ ਗ੍ਰੈਂਡਮਦਰ ਸੀ ਉਹਨਾਂ ਨੇ ਆ ਕੇ ਪਰਮਿਸ਼ਨ ਦਿੱਤੀ ਕਿ 12 ਪੰਜ ਜਿਹੜਾ 25 ਸੀਗਾ ਉਸ ਤਰੀਕ ਨੂੰ ਸੁਮਿੰਦਰਪੁਰ ਜਿਹੜੀ ਹੈ ਬੱਚੇ ਨੂੰ ਲੈ ਕੇ ਕਿਸੇ ਦੇ ਪਾਸੇ ਚਲੇ ਗਏ ਸੋ ਇਹ ਐਕਚੁਅਲੀ ਇਹ ਜਿਹੜਾ ਬੱਚਾ ਸੀਗਾ ਯੂਐਸਏ ਸਿਟੀਜ਼ਨ ਸੀਗਾ ਇਸ ਕਰਕੇ ਵੀ ਉਸੇ ਬੈਸੀ ਨਾਲ ਵੀ ਸਾਡਾ ਉਹਨਾਂ ਨਾਲ ਵੀ رابطہ ਹੋਇਆ ਔਰ ਇਮੀਡੀਏਟਲੀ ਜਿਹੜਾ ਸੀਗਾ ਇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਕਪੂਤਰਾ ਦੇ ਐਸਐਸਪੀ ਕੌਰ ਕੂਰਾ ਜੀ ਨੇ ਬੜੀ ਸੈਂਸਿਟੀਵਿਟੀ ਨਾਲ ਇਹਨਾਂ ਦੀ ਜਿਹੜੀ ਇਹਨੂੰ ਭਾਅ ਦੇ ਲਈ ਇੱਕ ਟੀਮ ਬਣਾਈ ਔਰ ਇਹਨੂੰ ਕਾਫੀ ਟੈਕਨੀਕਲੀ ਐਨਾਲਾਈਸਿਸ ਕਰਕੇ ਔਰ ਜਮਨ ਸੋਰਸਿਸ ਦੇ ਥ्रू ਅਸੀਂ ਇਸ ਬੱਚੇ ਨੂੰ ਜਾ ਕੇ ਜਿਹੜਾ ਕਸ਼ਵੀਰ ਸੀਗਾ ਪੁਲਕਾਮ ਸੀਗਾ ਉਹਦੇ ਉੱਤੋਂ ਜਾ ਕੇ ਅਸੀਂ ਜਿਹੜਾ ਹੈਗਾ ਟ੍ਰੇਸ ਕਰਕੇ ਇਹਨੂੰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਆ ਬੱਚੇ ਦੀ ਉਮਰ ਕਰੀਬ 11 ਸਾਲ ਹੈਗੀ ਆ ਇਹ ਯੂਐਸਏ ਸਿਟੀਜ਼ਨ ਸੀਗਾ ਔਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਲੈ ਕੇ ਗਏ ਸੀ ਸੁਮਿੰਦਰ ਕੌਰ ਪਤਨੀ ਅਜੀਤਪਾਲ ਔਰ ਉਹਨਾਂ ਹਸਬੰਡ ਜਿਹੜਾ ਜੀਤਪਾਲ ਆ ਉਹ ਵੀ ਪੁਲਕਾਮ ਤੋਂ ਅਸੀਂ ਜਿਹੜੇ ਹੈਗੇ ਗ੍ਰੇਟ ਸੋ ਜਿਹੜੀ ਗ੍ਰੈਂਡ ਮਾਪੀ ਨਾਲ ਕਰਦੇ ਨੇ ਇਹ ਕਦੋਂ ਤੋਂ ਇਹਨਾਂ ਨੂੰ ਕਿਹੜਾ ਸਰਟੀਫਾਈਡ ਕੇਸ ਸੀ ਇਹ ਜਦੋਂ ਬੱਚਾ ਬੇਸਿਕਲੀ 1.5 ਸਾਲ ਦਾ ਸੀਗਾ ਉਦੋਂ ਇਹਦੇ ਪੇਰੈਂਟਸ ਜਿਹੜੇ ਇੰਡੀਆ ਆਏ ਸੀ ਪਰ ਇੰਡੀਆ ਆ ਕੇ ਇਹਨਾਂ ਨੂੰ ਜਿਹੜੀ ਸਿਮਨਿਕੋਸ ਸੀਗੀ ਇਹਨਾਂ ਨੂੰ ਕੇਅਰ ਟੇਕਰ ਬੱਚੇ ਨੂੰ ਜਿੱਦਾਂ ਸੰਭਾਲ ਦੇ ਲਈ ਰੱਖਦੇ ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀਗਾ ਸੋ ਇਹ ਤਾਂ ਆਪਣੀ ਕੁਛ ਗੱਲ ਚ ਉਹਨੇ ਦੱਸਿਆ ਕਿ ਮੇਰਾ ਲगाव ਹੋ ਗਿਆ ਸੀਗਾ ਬੱਚੇ ਦਾ ਵੀ ਇਹਨਾਂ ਦਾ ਲगाव ਸੀਗਾ ਬਟ ਜਿਹੜਾ ਹੈਗਾ ਕਾਨੂੰਨ ਦੇ ਮੁੱਦਾ ਉਹ ਜਿਹੜਾ ਸੀਗਾ ਜੋ ਇਹਨਾਂ ਨੇ ਪ੍ਰਿੰਸੀਪਲ ਦਾ ਉਸੰਦ ਬੱਚਾ ਦਰਜ ਕਰਕੇ ਮਾਯੂ ਅਦਾਜ਼ ਵਿੱਚ ਇਹਨਾਂ ਨੂੰ ਪੇਸ਼ ਕਰਕੇ ਦੇ ਜੋ ਵੀ ਬੱਚੇ ਦੀ ਕਸਟਡੀ ਜਿਹਨੂੰ ਵੀ ਅਦਾਜ਼ਤ ਪੈਗੀ ਹੋਵੇ ਗ੍ਰੇਸਨ ਬੱਚਾ ਕਿੰਨਾ ਨੰਬਰ ਆਪੀ ਲੈ ਗਏ ਸੀ ਕਿ ਇਹ ਜਿਹੜੇ ਪੈਸੇ ਦੀ ਸਿਰਫ ਪੈਸੇ ਦੀ ਇਹਦੇ ਵਿੱਚ ਮੇਰੇ ਤਾਂ ਕੋਈ ਇਨਵੋਲਵਮੈਂਟ ਦੀ ਗੱਲ ਨਹੀਂ ਆਈ ਹੈ ਜੀ ਇਹ ਸਿਰਫ ਜਿਹੜਾ ਹੈਗਾ ਕਿ ਇਹ ਟੇਕਰ ਸੀਗਾ ਬੱਚਾ ਯੂਐਸਏ ਸਿਟੀਜ਼ਨ ਸੀਗਾ ਸੋ ਮੇਬੀ ਇਹ ਜਿਹੜਾ ਹੈਗਾ ਆ ਇਹ ਹੋ ਸਕਦਾ ਕਿ ਉਹਦੇ ਪੇਰੈਂਟਸ ਜਿਹੜੇ ਹੈਗੇ ਨੇਸ਼ਨਲ ਜੀਓ ਕਿ ਟੇਕਰ ਸੀਗੇ ਤਾਂ ਕੱਲ ਨੂੰ ਲੌਂਗ ਰਨ ਚ ਉਹਨੂੰ ਬੈਨੀਫਿਟ ਕੋਲ ਸਕਦਾ ਸੀ ਪੀਆਸੀ ਇੰਸ਼ੂਰੈਂਸ ਦਾ USC ਜਾਂਦਾ ਬੈਨੀਫੀਟ ਲਈ ਸਾਰਾ ਨਾਮ ਉਹ ਵੀ ਸਕਦਾ ਇੱਕ ਤਰੀਕੇ ਨਾਲ ਕਿਉਂਕਿ ਅਜੇ ਬੱਚਾ ਜਿਹੜਾ ਸੀਗਾ ਸਿਟੀਜ਼ਨ ਸੀਗਾ ਤੇ ਉਹ ਜੇ ਉਹ ਬੱਚੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਉਹਨੂੰ ਲੈ ਜਾਂਦਾ ਤਾਂ ਉਹ USC ਜਾਂਦੇ ਲਈ ਸਾਹ ਰਸਤਾ ਹੋ ਸਕਦਾ